ਇੰਨੀ ਸਵਾਦ ਬਰਫੀ ਆਪਣੀ ਬਣੀ ਹੈ ਕਿ ਮੈਂ ਦੱਸ ਨਹੀਂ ਸਕਦੀ। ਜੇ ਤੁਸੀਂ ਖੁਦ ਟਰਾਈ ਕਰੋਗੇ, ਫਿਰ ਤੁਹਾਨੂੰ ਆਪਣੇ ਆਪ ਪਤਾ ਲੱਗੇਗਾ ਕਿ ਆਪਾਂ ਜਿੱਦਾਂ ਖੋਏ ਦੀ ਕਾਜੂ ਵਾਲੀ ਆਪਣੀ ਬਰਫੀ ਆਪਾਂ ਖਾਂਦੇ ਹਾਂ, ਉਹ ਤੋਂ ਕਈ ਜ਼ਿਆਦਾ ਟੇਸਟੀ ਇਹ ਬਰਫੀ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਆਪਾਂ ਨਾ ਤਾਂ ਇਹਦੇ ਵਿੱਚ ਕਾਜੂ ਪਾਇਆ, ਨਾ ਹੀ ਖੋਇਆ ਪਾਇਆ, ਤੇ ਉਹਦੇ ਬਾਅਦ ਵੀ ਆਪਣੀ ਜਿਹੜੀ ਬਰਫੀ ਹੈ ਬਹੁਤ ਹੀ ਜ਼ਿਆਦਾ ਸਵਾਦ ਬਣੀ ਹੈ। ਸੂਜੀ ਦੇ ਮੈਂ ਲੈ ਰਹੀ ਹਾਂ 3 ਚਮਚ, 3 ਵੱਡੇ ਚਮਚ ਮੈਂ ਸੂਜੀ ਲੈ ਰਹੀ ਹਾਂ। ਦੇਖੋ ਜੀ, ਇਹ ਬਿਲਕੁਲ ਬਰੀਕ ਵਾਲੀ ਸੂਜੀ, ਤੁਹਾਡੇ ਕੋਲ ਜਿਹੜੀ ਸੂਜੀ ਤੁਸੀਂ ਉਹੀ ਲੈ ਸਕਦੇ ਹੋ। ਤੇ ਜੇ ਸੂਜੀ ਜ਼ਿਆਦਾ ਮੋਟੀ ਹੈ ਤੇ ਤੁਸੀਂ ਉਹਨੂੰ ਮਿਕਸੀ ਜਾਰ ਦੇ ਵਿੱਚ ਇਹਨੂੰ ਗ੍ਰਾਈਂਡ ਕਰਕੇ ਬਰੀਕ ਕਰ ਸਕਦੇ ਹੋ। ਤੇ ਹੁਣ ਇਹਨੂੰ ਗੈਸ ਔਨ ਕਰ ਦਿੱਤੀ ਹੈ ਮੈਂ, ਤੇ ਇਹਦੇ ਵਿੱਚ ਮੈਂ ਲਈ ਹੈ 3 ਵੱਡੇ ਚਮਚ ਮੈਂ ਸੂਜੀ ਦੇ ਲੈ ਲਏ ਨੇ। ਤੇ ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ, ਘੱਟ ਵੀ ਲੈ ਸਕਦੇ ਹੋ, ਜਿੱਦਾਂ ਤੁਹਾਨੂੰ ਵਧੀਆ ਲੱਗਦਾ ਉੱਦਾਂ ਤੁਸੀਂ ਇਹਨੂੰ ਉਸ ਹਿਸਾਬ ਨਾਲ ਤੁਸੀਂ ਸੂਜੀ ਲੈ ਸਕਦੇ ਹੋ। ਹੁਣ ਇਹਨੂੰ ਆਪਾਂ ਕਰਾਂਗੇ ਡਰਾਈ ਰੋਸਟ। ਹਲਕਾ ਹਲਕਾ ਜਿਹਾ ਡਰਾਈ ਰੋਸਟ ਕਰ ਲੈਣਾ, ਬਸ ਇਹਦਾ ਕਲਰ ਨਹੀਂ ਆਪਾਂ ਨੇ ਬਦਲਣਾ। ਤੇ ਇਹਨੂੰ 5 ਤੋਂ 7 ਮਿੰਟ ਲੱਗ ਜਾਣਗੇ ਡਰਾਈ ਰੋਸਟ ਕਰਦੇ ਹਾਂ। ਉਹਦੇ ਨਾਲ ਕੀ ਹੁੰਦਾ, ਇਹਦਾ ਜਿਹੜਾ ਕੱਚਾਪਨ ਹੈ ਨਾ ਉਹ ਖਤਮ ਹੋ ਜਾਂਦਾ ਤੇ ਆਪਣੀ ਜਿਹੜੀ ਰੈਸਪੀ ਬਣਾਉਣੀ ਵੀ ਈਜ਼ੀ ਹੋ ਜਾਂਦੀ ਹੈ। ਚਲਾਉਂਦੇ ਰਵਾਂਗੇ। ਜੇ ਆਪਾਂ ਬਿਲਕੁਲ ਛੱਡ ਦਿੱਤਾ ਚਲਾਉਣਾ ਤੇ ਇਹ ਜਿਹੜੀ ਹੈ ਨਾ ਇਹਦਾ ਕਲਰ ਜਿਹੜਾ ਉਹ ਫਿਰ ਡਾਰਕ ਹੋ ਜਾਏਗਾ ਤੇ ਆਪਣੀ ਜਿਹੜੀ ਰੈਸਪੀ ਹੈ ਨਾ ਫਿਰ ਉਹ ਖਾਣ 'ਚ ਸਵਾਦ ਨਹੀਂ ਲੱਗੇਗੀ। ਇਸ ਕਰਕੇ ਆਪਾਂ ਨੇ ਇਹਨੂੰ ਲਗਾਤਾਰ ਹੀ ਚਲਾਉਣਾ ਹੈ। ਬਹੁਤ ਹੀ ਵਧੀਆ ਤੇ ਸੌਫਟ ਆਪਣੀ ਮਠਾਈ ਬਣ ਕੇ ਤਿਆਰ ਹੁੰਦੀ ਹੈ। ਤੇ ਜਦੋਂ ਵੀ ਤੁਹਾਡਾ ਜੀਅ ਕਰੇ ਜਾਂ ਫਿਰ ਬੱਚਿਆਂ ਨੂੰ ਬਣਾ ਕੇ ਦੇਣੀ ਹੋਵੇ ਜਾਂ ਘਰ ਵਿੱਚ ਆਪਣੇ ਗੈਸਟ ਆ ਜਾਂਦੇ ਨੇ ਤੇ ਰੋਟੀ ਦੇ ਨਾਲ ਆਪਾਂ ਨੇ ਮਿੱਠਾ ਕਈ ਵਾਰੀ ਨਹੀਂ ਸਮਝ ਆਉਂਦਾ, ਤੇ ਆਪਾਂ ਇਹ ਜਿਹੜੀ ਇੰਸਟੈਂਟ ਜਿਹੜੀ ਰੈਸਪੀ ਹੈ ਨਾ ਇਹ ਬਹੁਤ ਹੀ ਬੈਸਟ ਹੈ। ਇਹ ਤੁਸੀਂ ਬੱਚਿਆਂ ਨੂੰ ਬਣਾ ਕੇ ਖਵਾ ਸਕਦੇ ਹੋ ਜਾਂ ਆਪਣੇ ਗੈਸਟ ਆ ਜਾਂਦੇ ਨੇ ਉਹਨਾਂ ਨੂੰ ਵੀ ਤੁਸੀਂ ਬਣਾ ਕੇ ਖਵਾਓਗੇ ਤੇ ਉਹ ਵੀ ਤੁਹਾਨੂੰ ਪੁੱਛਣਗੇ ਵੀ ਇਹ ਜਿਹੜੀ ਬਰਫੀ ਹੈ ਕਿਸ ਤਰ੍ਹਾਂ ਬਣਾਈ ਹੈ, ਤੇ ਖਾਣ 'ਚ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਜ਼ਰੂਰ ਟਰਾਈ ਕਰਕੇ ਦੇਖਣਾ ਤੁਸੀਂ ਇੱਕ ਵਾਰੀ। ਇਹਨੂੰ ਹਲਕਾ ਹਲਕਾ ਜਿਹਾ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਰੋਸਟ ਕਰਦੇ ਰਵਾਂਗੇ। ਹਲਕੀ ਹਲਕੀ ਜਿਹੀ ਇਹਦੇ ਵਿੱਚ ਖੁਸ਼ਬੂ ਆਉਣ ਲੱਗ ਜਾਏਗੀ ਨਾ ਜਦੋਂ, ਫਿਰ ਆਪਾਂ ਗੈਸ ਦੀ ਫਲੇਮ ਨੂੰ ਆਫ ਕਰ ਦੇਵਾਂਗੇ। ਤੇ ਆਪਾਂ ਨੂੰ 5 ਮਿੰਟ ਹੋ ਚੁੱਕੇ ਨੇ ਇਹਨੂੰ ਰੋਸਟ ਕਰਦੇ ਹਾਂ ਤੇ ਬਹੁਤ ਵਧੀਆ ਆਪਣੀ ਜਿਹੜੀ ਹੈ ਸੂਜੀ ਡਰਾਈ ਰੋਸਟ ਹੋ ਚੁੱਕੀ ਹੈ। ਮੈਂ ਗੈਸ ਦੀ ਫਲੇਮ ਨੂੰ ਆਫ ਕਰ ਦਿੱਤਾ ਹੈ। ਆਹ ਦੇਖ ਸਕਦੇ ਹੋ ਤੁਸੀਂ। ਆਪਾਂ ਕੜਾਈ ਲੈ ਲਈ, ਮੈਂ ਥੋੜ੍ਹਾ ਘੱਟ ਹੀ ਬਣਾ ਰਹੀ ਹਾਂ ਤੇ ਆਹ ਮੈਂ ਛੋਟੀ ਕੜਾਈ ਲੈ ਲਈ ਹੈ। ਹੈਵੀ ਤਲੇ ਦੀ ਆਪਾਂ ਨੇ ਕੜਾਈ ਲੈ ਲੈਣੀ ਹੈ। ਤੇ ਮੈਂ ਗੈਸ ਨੂੰ ਔਨ ਕਰਦੀ ਹਾਂ। ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ 2 ਵੱਡੇ ਚਮਚ ਮਲਾਈ ਨੇ, ਇਹ ਫਰੈਸ਼ ਮਲਾਈ ਹੈ ਤੇ ਤੁਸੀਂ 2-3 ਦਿਨ ਦੀ ਵੀ ਇਕੱਠੀ ਕਰਕੇ ਪਾ ਸਕਦੇ ਹੋ, ਪਰ ਜਿਹੜੀ ਮਲਾਈ ਜ਼ਿਆਦਾ ਦਿਨ ਦੀ ਨਹੀਂ ਹੋਣੀ ਚਾਹੀਦੀ, 2 ਦਿਨ ਦੀ ਜਿਹੜੀ ਮਲਾਈ ਹੈ ਉਹ ਚੱਲ ਸਕਦੀ ਹੈ ਇਹਦੇ ਵਿੱਚ।
ਤਾਂ ਜਿਹੜੀ ਮਲਾਈ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਗਰਮ ਕਰ ਲਵਾਂਗੇ। ਇੱਕ ਜਾਂ ਦੋ ਬੋਇਲ ਆਉਣ ਤੱਕ ਆਪਾਂ ਇਹਨੂੰ ਥੋੜ੍ਹਾ ਜਿਹਾ ਬੋਇਲ ਕਰ ਲਾਂਗੇ, ਤਾਂ ਕਿ ਜਿਹੜਾ ਆਪਣਾ ਮਿਠਾਈ ਦਾ ਟੈਕਸਚਰ ਹੈ ਨਾ, ਉਹ ਵਧੀਆ ਆ ਸਕੇ। ਤੇ ਜਦੋਂ ਵੀ ਬੱਚਿਆਂ ਦਾ ਜੀਅ ਕਰੇ ਨਾ ਮਿੱਠਾ ਖਾਣ ਨੂੰ ਜਾਂ ਮਿਠਾਈ, ਕਈ ਵਾਰੀ ਬੱਚੇ ਨੂੰ ਮਿੱਠਾ ਖਾਣ ਨੂੰ ਜੀਅ ਕਰਦਾ, ਤੇ ਇੰਸਟੈਂਟ ਰੈਸਪੀ ਬਹੁਤ ਹੀ ਛੇਤੀ ਬਣਦੀ ਹੈ ਤੇ ਬਹੁਤ ਹੀ ਘੱਟ ਸਮਾਨ ਦੇ ਵਿੱਚ ਆਪਾਂ ਇਹਨੂੰ ਬਣਾ ਕੇ ਤਿਆਰ ਕਰ ਲੈਂਦੇ ਹਾਂ। ਤੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਬੱਚਿਆਂ ਨੂੰ ਖਵਾ ਸਕਦੇ ਹੋ। ਤਾਂ ਹੁਣ ਇਹਦੇ ਵਿੱਚ ਮੈਂ ਲਵਾਂਗੀ ਚੀਨੀ। 3 ਵੱਡੇ ਚਮਚ ਸੂਜੀ ਹੈ ਤੇ ਮੈਂ 2 ਵੱਡੇ ਚਮਚ ਇਹਦੇ ਵਿੱਚ ਚੀਨੀ ਪਾ ਲਈ ਹੈ। ਬਾਕੀ ਮਿੱਠਾ ਜੇ ਤੁਸੀਂ ਜ਼ਿਆਦਾ ਪਸੰਦ ਕਰਦੇ ਹੋ ਤੇ ਜ਼ਿਆਦਾ ਵੀ ਪਾ ਸਕਦੇ ਹੋ। ਇਹਨੂੰ ਆਪਾਂ ਇੱਦਾਂ ਮਿਕਸ ਕਰ ਦੇਵਾਂਗੇ ਤਾਂ ਕਿ ਜਿਹੜੀ ਚੀਨੀ ਨਾ ਆਪਣੀ ਚੰਗੀ ਤਰ੍ਹਾਂ ਮੈਲਟ ਹੋ ਜਾਵੇ ਤੇ ਬਹੁਤ ਹੀ ਛੇਤੀ ਆਪਣੀ ਇਹ ਰੈਸਪੀ ਬਣ ਕੇ ਤਿਆਰ ਹੁੰਦੀ ਹੈ। ਆਪਾਂ 3 ਵੱਡੇ ਚਮਚ ਸੂਜੀ ਲਈ ਸੀ ਤੇ ਉਹਦੇ ਅਕੋਰਡਿੰਗ ਆਪਾਂ ਜਿਹੜੀ ਇਹ ਮਲਾਈ ਲੈਣੀ ਹੈ, ਉਹ ਆਪਾਂ 2 ਚਮਚੇ ਲੈਣੀ ਹੈ ਤੇ 2 ਚਮਚ ਹੀ ਮੈਂ ਇਹਦੇ ਵਿੱਚ ਚੀਨੀ ਐਡ ਕੀਤੀ ਹੈ। ਤੇ ਮੇਜ਼ਰਮੈਂਟ ਹੈ ਜਿਹੜਾ ਆਪਣਾ ਬਿਲਕੁਲ ਪਰਫੈਕਟ ਹੈ, ਇਸੇ ਤਰ੍ਹਾਂ ਹੀ ਆਪਾਂ ਨੇ ਲੈਣਾ ਹੈ। ਤਾਂ ਹੁਣ ਆਪਾਂ ਇਹਦੇ ਵਿੱਚ ਆਹ ਸੂਜੀ ਜਿਹੜੀ ਆਪਾਂ ਨੇ ਡਰਾਈ ਰੋਸਟ ਕੀਤੀ ਹੋਈ ਹੈ, ਇਹ ਆਪਾਂ ਸਾਰੀ ਇਹਦੇ ਵਿੱਚ ਟ੍ਰਾਂਸਫਰ ਕਰ ਦੇਵਾਂਗੇ। ਹੁਣ ਇਹਨੂੰ ਆਪਾਂ ਕਰ ਲਾਂਗੇ ਚੰਗੀ ਤਰ੍ਹਾਂ ਮਿਕਸ। ਤੇ ਜੇ ਤੁਹਾਨੂੰ ਲੱਗ ਰਿਹਾ ਹੈ ਕਿ ਆਪਣੀ ਜਿਹੜੀ ਸੂਜੀ ਹੈ ਡਰਾਈ ਹੈ, ਜੇ ਤੁਹਾਨੂੰ ਡਰਾਈ ਲੱਗ ਰਹੀ ਹੈ, ਤੇ ਇਹਦੇ 'ਚ ਤੁਸੀਂ ਥੋੜ੍ਹਾ ਜਿਹਾ ਦੁੱਧ ਐਡ ਕਰ ਸਕਦੇ ਹੋ। ਤੇ ਜੇ ਆਪਣਾ ਡੋ ਬਿਲਕੁਲ ਠੀਕ ਹੈ, ਇਹ ਬਿਲਕੁਲ ਆਟੇ ਦੇ ਡੋ ਵਾਂਗੂ ਬਣ ਜਾਏਗੀ, ਕਿਉਂਕਿ ਆਪਾਂ ਜਿਹੜੀ ਮਲਾਈ ਲਈ ਬਿਲਕੁਲ ਮੇਜ਼ਰਮੈਂਟ ਆਪਣਾ ਬਿਲਕੁਲ ਪਰਫੈਕਟ ਸੀ। ਤੇ ਜੇ ਤੁਹਾਡੇ ਕੋਲ ਘੱਟ ਵੱਧ ਵੀ ਪੈ ਜਾਂਦੀ ਹੈ ਤੇ ਤੁਸੀਂ ਦੁੱਧ ਪਾ ਸਕਦੇ ਹੋ ਇਹਦੇ ਵਿੱਚ, ਜਾਂ ਫਿਰ ਮਲਾਈ ਹੋਰ ਐਡ ਕਰ ਸਕਦੇ ਹੋ। ਤੇ ਫਲੇਮ ਨੂੰ ਆਪਾਂ ਘੱਟ ਹੀ ਰੱਖਾਂਗੇ। ਤਾਂ ਇਹ ਦੇਖ ਹੀ ਸਕਦੇ ਹੋ, ਮੈਂ ਥੋੜ੍ਹਾ ਜਿਹਾ ਦੁੱਧ ਪਾ ਦੇਵਾਂਗੀ ਇਹਦੇ ਵਿੱਚ, 2-3 ਚਮਚ ਆਪਾਂ ਦੁੱਧ ਪਾ ਦੇਵਾਂਗੇ, ਕਿਉਂਕਿ ਜਦੋਂ ਸੂਜੀ ਫੁੱਲਦੀ ਹੈ ਨਾ, ਉਦੋਂ ਜਿੰਨਾ ਵੀ ਦੁੱਧ ਜਾਂ ਮਲਾਈ ਆਪਾਂ ਕੋਈ ਵੀ ਚੀਜ਼ ਪਾਉਂਦੇ ਹਾਂ ਤੇ ਉਹ ਆਪਣੇ ਅੰਦਰ ਐਬਜ਼ੋਰਬ ਕਰ ਲੈਂਦੀ ਹੈ ਤੇ ਕਾਫੀ ਡਰਾਈ ਹੋ ਜਾਂਦੀ ਹੈ। ਤੇ ਆਪਾਂ ਥੋੜ੍ਹਾ ਜਿਹਾ ਦੁੱਧ ਪਾ ਹੀ ਲੈਂਦੇ ਹਾਂ ਹੋਰ, ਤੇ ਇਹਦੇ ਨਾਲ ਨਾ ਆਪਣੀ ਜਿਹੜੀ ਬਰਫੀ ਬਹੁਤ ਹੀ ਸੌਫਟ ਬਣ ਕੇ ਤਿਆਰ ਹੋਏਗੀ। ਤੇ ਲਗਾਤਾਰ ਆਪਾਂ ਇਸੇ ਤਰ੍ਹਾਂ ਇਹਨੂੰ ਚਲਾਵਾਂਗੇ। ਬਿਲਕੁਲ ਟਾਈਟ ਜਿਹਾ ਡੋ ਆਪਾਂ ਨੇ ਬਣਾਉਣਾ ਹੈ। ਜਿੰਨਾ ਆਪਣਾ ਟਾਈਟ ਡੋ ਹੋਏਗਾ ਨਾ, ਉਨੀ ਆਪਣੀ ਜਿਹੜੀ ਬਰਫੀ ਹੈ ਵਧੀਆ ਬਣੇਗੀ। ਤੇ ਹੁਣ ਮੈਂ ਇਹਦੇ ਅੰਦਰ ਐਡ ਕਰ ਦਾਂਗੀ ਸਿਰਫ 1 ਚਮਚ ਆਪਾਂ ਦੇਸੀ ਘਿਓ ਪਾਵਾਂਗੇ। ਆਪਾਂ ਨੇ ਜ਼ਿਆਦਾ ਦੇਸੀ ਘਿਓ ਐਡ ਨਹੀਂ ਕਰਨਾ। ਦੇਸੀ ਘਿਓ ਨਾਲ ਕੀ ਹੁੰਦਾ, ਆਪਣੀ ਜਿਹੜੀ ਬਰਫੀ ਦੇ ਵਿੱਚ ਥੋੜ੍ਹੀ ਜਿਹੀ ਸ਼ਾਈਨ ਆ ਜਾਏਗੀ।
ਦੇਖੋ, ਸਾਰੀ ਆਪੇ ਇਕੱਠੀ ਹੋ ਚੁੱਕੀ ਹੈ, ਬਿਲਕੁਲ ਵੀ ਕੜਾਈ ਦੇ ਨਾਲ ਨਹੀਂ ਲੱਗੀ ਹੋਈ। ਤੇ ਆਪਣਾ ਜਿਹੜਾ ਹੁਣ ਬਰਫੀ ਦਾ ਜਿਹੜਾ ਮਿਕਸਚਰ ਹੈ ਨਾ, ਬਿਲਕੁਲ ਤਿਆਰ ਹੈ। ਖੋਏ ਦਾ ਟੇਸਟ ਜਿਹੜਾ ਹੋਇਆ ਇਹਦੇ ਵਿੱਚ ਆਪਾਂ ਨੇ ਕੁਝ ਵੀ ਐਡ ਨਹੀਂ ਕੀਤਾ, ਨਾ ਕੋਈ ਮਿਲਕ ਪਾਊਡਰ ਐਡ ਕੀਤਾ ਤੇ ਨਾ ਜ਼ਿਆਦਾ ਦੁੱਧ ਵੀ ਐਡ ਨਹੀਂ ਕੀਤਾ। ਤੇ ਦੇਖੋ, ਕਿੰਨੇ ਹੀ ਘੱਟ ਸਮਾਨ ਦੇ ਵਿੱਚ ਆਪਾਂ ਨੇ ਇਹ ਜਿਹੜੀ ਹੈ ਇਹਦਾ ਡੋ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਨੂੰ ਕੱਢਾਂਗੇ ਕਿਸੇ ਵੀ ਪਲੇਟ ਵਿੱਚ। ਤਾਂ ਦੇਖੋ, ਜਿਹਦੇ ਵਿੱਚ ਵੀ ਆਪਾਂ ਨੇ ਬਰਫੀ ਜਮਾਣੀ ਹੈ, ਬਰਫੀ ਦਾ ਬੈਟਰ ਕੱਢਣਾ, ਉਹਨੂੰ ਆਪਾਂ ਪਹਿਲਾਂ ਘਿਓ ਨਾਲ ਗਰੀਸ ਕਰ ਲੈਣਾ। ਘਿਓ, ਆਇਲ ਜੋ ਵੀ ਤੁਹਾਡੇ ਕੋਲ ਹੈ, ਉਹਦੇ ਨਾਲ ਆਪਾਂ ਨੇ ਇਹਨੂੰ ਗਰੀਸ ਕਰ ਲੈਣਾ ਹੈ। ਜਦੋਂ ਆਪਾਂ ਬਰਫੀ ਨੂੰ ਕੱਟ ਕਰਦੇ ਹਾਂ, ਫਿਰ ਆਪਣੀ ਜਿਹੜੀ ਬਰਫੀ ਬਹੁਤ ਵਧੀਆ ਕੱਟ ਕੇ ਤਿਆਰ ਹੁੰਦੀ ਹੈ। ਤੇ ਇਸ ਕਰਕੇ ਇਹਨੂੰ ਆਇਲ ਨਾਲ ਗਰੀਸ ਕਰਨਾ ਬਹੁਤ ਜ਼ਰੂਰੀ ਹੈ। ਮੈਂ ਦੇਸੀ ਘਿਓ ਦੇ ਨਾਲ ਇਹਨੂੰ ਗਰੀਸ ਕਰ ਲਿਆ ਹੈ, ਜਿੰਨੇ ਏਰੀਏ ਦੇ ਵਿੱਚ ਆਪਾਂ ਨੇ ਬਰਫੀ ਨੂੰ ਪਾਉਣਾ। ਤੇ ਹੁਣ ਆਪਾਂ ਬਾਕੀ ਜਿਹੜਾ ਬਰਫੀ ਦਾ ਬੈਟਰ ਹੈ, ਸਾਰੇ ਦੇ ਵਿੱਚ ਟ੍ਰਾਂਸਫਰ ਕਰਾਂਗੇ। ਦੇਖੋ, ਆਪਾਂ ਬਸ 3 ਵੱਡੇ ਚਮਚ ਲਈ ਸੀਗੀ ਸੂਜੀ। 3 ਵੱਡੇ ਚਮਚ ਨਾਲ ਹੀ ਆਪਾਂ ਨੇ ਇਹ ਸੂਜੀ ਦਾ ਬੈਟਰ ਆਪਣਾ ਬਣਾ ਕੇ ਤਿਆਰ ਕੀਤਾ ਹੈ। ਤੇ ਬਿਲਕੁਲ ਵੀ ਆਪਾਂ ਵੇਸਟ ਨਹੀਂ ਕਰਾਂਗੇ। ਜਿਹੜਾ ਸਪੂਨ ਦੇ ਨਾਲ ਇਹਨੂੰ ਆਪਾਂ ਇਸ ਤਰ੍ਹਾਂ ਸਾਫ਼ ਕਰ ਲਵਾਂਗੇ। ਜਿੰਨਾ ਵੀ ਬੈਟਰ ਆਪਾਂ ਨੇ ਸਾਰਾ ਕੱਢ ਲਿਆ ਹੈ ਤੇ ਇਹਨੂੰ ਇਸ ਤਰ੍ਹਾਂ ਆਪਾਂ ਨੇ ਫੈਲਾ ਲੈਣਾ ਹੈ। ਗੋਲ ਸ਼ੇਪ 'ਚ ਵੀ ਕਰ ਸਕਦੇ ਹੋ ਜਾਂ ਫਿਰ ਸਕੁਅਰ ਸ਼ੇਪ ਦੇ ਵਿੱਚ ਵੀ, ਜਿਸ ਤਰ੍ਹਾਂ ਤੁਹਾਨੂੰ ਬਰਫੀ ਵਧੀਆ ਲੱਗਦੀ ਹੈ, ਉਸ ਹਿਸਾਬ ਨਾਲ ਹੀ ਤੁਸੀਂ ਇਹਨੂੰ ਕੱਟ ਕਰ ਸਕਦੇ ਹੋ। ਤੇ ਆਪਾਂ ਇਹਨੂੰ ਸਕੁਅਰ ਸ਼ੇਪ ਦੇ ਵਿੱਚ ਹੀ ਕਰ ਲੈਂਦੇ ਹਾਂ। ਸ਼ੇਪ ਜਿਹੜੀ ਤੁਹਾਨੂੰ ਵਧੀਆ ਲੱਗਦੀ ਹੈ, ਉਹ ਵੀ ਤੁਸੀਂ ਇਹਨੂੰ ਦੇ ਸਕਦੇ ਹੋ। ਤੇ ਬਹੁਤ ਵਧੀਆ ਆਪਣਾ ਡਰਾਈ ਡਰਾਈ ਜਿਹੜਾ ਹੈ ਨਾ ਬੈਟਰ ਬਣ ਕੇ ਤਿਆਰ ਹੋ ਗਿਆ। ਤੇ ਜਦੋਂ ਚਾਹੋ, ਤੁਹਾਡਾ ਮਨ ਕਰੇ, ਉਦੋਂ ਤੁਸੀਂ ਇਹਨੂੰ ਬਣਾ ਸਕਦੇ ਹੋ। ਤੇ ਦੇਖੋ, ਕਿੰਨੇ ਸੌਖੇ ਤਰੀਕੇ ਨਾਲ ਆਪਾਂ ਬਹੁਤ ਹੀ ਛੇਤੀ ਇਹ ਬਣ ਕੇ ਤਿਆਰ ਕਰ ਲਈ ਹੈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗ ਰਹੀ ਤੇ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਆਪਣਾ ਚੈਨਲ ਹੈ Gill Punjabi cooking. ਇਹਦੇ ਉੱਤੇ ਆਪਾਂ ਬਹੁਤ ਹੀ ਵਧੀਆ ਵਧੀਆ ਰੈਸਪੀਜ਼ ਲੈ ਕੇ ਆ ਰਹੇ ਹਾਂ ਤੁਹਾਡੇ ਲਈ। ਕੁਝ ਦੀਵਾਲੀ ਦਾ ਵੀ ਸੀਜ਼ਨ ਚੱਲ ਰਿਹਾ ਤੇ ਘਰ 'ਚ ਵੀ ਆਪਾਂ ਥੋੜ੍ਹੇ ਜਿਹੇ ਬਿਜ਼ੀ ਵੀ ਹਾਂ ਤੇ ਸਫਾਈਆਂ ਚੱਲ ਰਹੀਆਂ ਨੇ, ਘਰ 'ਚ ਤਿਆਰੀਆਂ ਵੀ ਚੱਲ ਰਹੀਆਂ ਨੇ। ਹਰ ਇੱਕ ਦੇ ਘਰ ਦੇ ਵਿੱਚ ਕਾਫੀ ਬਹੁਤ ਆਪਣੇ ਵੀਵਰਸ ਨੇ, ਬਹੁਤ ਬਿਜ਼ੀ ਹੈਗੇ ਨੇ। ਤੇ ਤੁਸੀਂ ਇਸ ਵਾਰੀ ਆਪਣੀ ਜਿਹੜੀ ਹੈ ਦੀਵਾਲੀ 'ਤੇ ਆਪਣਾ ਵੱਧ ਤੋਂ ਵੱਧ ਕੋਸ਼ਿਸ਼ ਆਹੀ ਕਰੋ ਕਿ ਮਿਠਾਈਆਂ ਆਪਾਂ ਆਪਣੇ ਘਰੇ ਬਣਾ ਕੇ ਤਿਆਰ ਕਰੀਏ, ਕਿਉਂਕਿ ਬਾਹਰ ਦੀਆਂ ਜਿਹੜੀਆਂ ਮਿਲਾਵਟੀ ਮਠਿਆਈਆਂ ਨੇ ਨਾ, ਉਹ ਤੋਂ ਬਚੋ ਅਤੇ ਘਰੇ ਬਣਾ ਕੇ ਤਿਆਰ ਕਰੋ। ਅਤੇ ਆਪਾਂ ਘੱਟ ਖਾ ਲਈਏ ਅਤੇ ਸਾਫ਼ ਸੁਥਰਾ ਖਾ ਲਈਏ, ਆਪਾਂ ਨੂੰ ਪਤਾ ਰਹਿੰਦਾ ਕਿ ਇਹਦੇ 'ਚ ਆਪਾਂ ਕਿਹੜੇ ਕਿਹੜੇ ਇੰਗਰੀਡੀਐਂਟਸ ਯੂਜ਼ ਕੀਤੇ ਨੇ।
ਤਾਂ ਆਪਾਂ ਇਹਨੂੰ ਹੁਣ ਜੰਮਣ ਲਈ ਰੱਖ ਦੇਵਾਂਗੇ। 1 ਘੰਟੇ ਲਈ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖ ਦਾਂਗੇ। 1 ਘੰਟੇ ਬਾਅਦ ਇਹ ਬਹੁਤ ਵਧੀਆ ਤਰੀਕੇ ਨਾਲ ਇਹ ਸੈੱਟ ਹੋ ਜਾਏਗੀ, ਫਿਰ ਆਪਾਂ ਇਹਨੂੰ ਕੱਟ ਕਰਕੇ ਦਿਖਾਵਾਂਗੇ। ਹੋ ਚੁੱਕਿਆ ਹੈ, ਆਪਣੀ ਜਿਹੜੀ ਬਰਫੀ ਹੈ ਇਹ ਜੰਮ ਗਈ ਹੈ। ਹੁਣ ਆਪਾਂ ਇਹਨੂੰ ਤੁਹਾਨੂੰ ਕੱਟ ਕੇ ਦਿਖਾਉਂਦੇ ਹਾਂ। ਇਹਨੂੰ ਆਪਾਂ ਪਹਿਲਾਂ ਕੱਟ ਕਰ ਲਵਾਂਗੇ। ਬਹੁਤ ਹੀ ਵਧੀਆ ਆਪਣੀ ਜਿਹੜੀ ਬਰਫੀ ਹੈ ਬਣ ਗਈ ਹੈ। ਪੀਸਿਸ ਜਿਹੜੇ ਨੇ ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਵੱਡੇ ਛੋਟੇ ਕੱਟਣੇ ਚਾਹੋ ਕੱਟ ਸਕਦੇ ਹੋ। ਤਾਂ ਆਹ ਦੇਖੋ, ਤੋੜ ਕੇ ਦਿਖਾ ਦਿੰਦੇ ਹਾਂ। ਆਹ ਦੇਖੋ, ਇਹਦਾ ਟੈਕਸਚਰ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਆਇਆ ਤੇ ਬਹੁਤ ਹੀ ਵਧੀਆ ਆਪਣੀ ਸੌਫਟ ਜਿਹੀ ਬਰਫੀ ਬਣ ਕੇ ਤਿਆਰ ਹੈ ਤੇ ਬਿਨਾਂ ਮਿਲਾਵਟ ਤੋਂ ਤੇ ਬਿਲਕੁਲ ਵੀ ਸੁੱਕੀ ਨਹੀਂ ਹੈ। ਜਿਹੜੀ ਸੁੱਕੀ ਹੋਈ ਬਰਫੀ ਹੁੰਦੀ ਹੈ ਆਪਾਂ ਮਾਰਕੀਟ ਤੋਂ ਖਾਂਦੇ ਹਾਂ ਤੇ ਉਹਦੇ ਵਿੱਚ 100% ਮਿਲਾਵਟ ਹੁੰਦੀ ਹੈ। ਤੇ ਆਪਣੀ ਜਿਹੜੀ ਇਹ ਬਰਫੀ ਦੇਖੋ ਕਿੰਨੀ ਸੌਫਟ ਬਣ ਕੇ ਤਿਆਰ ਹੋ ਗਈ ਹੈ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੈ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰ ਸਕਦੇ ਹੋ ਤੇ ਬਹੁਤ ਹੀ ਟੇਸਟੀ ਖੋਏ ਵਰਗੀ ਬਰਫੀ ਆਪਣੀ ਬਿਨਾਂ ਖੋਏ ਤੋਂ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਆਪਾਂ ਲੈ ਕੇ ਆਵਾਂਗੇ ਤੁਹਾਡੇ ਲਈ ਇੱਕ ਹੋਰ ਨਵੀਂ ਰੈਸਪੀ। ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ।